PUNJAB ਦੇ ਵਿੱਚ ਮਹੀਨਿਆਂ ਤੋਂ ਸ਼ੁਰੂ ਹੋਇਆ ਚੋਣ ਰੈਲੀਆਂ ਤੇ ਰੋਡ ਸ਼ੋਅ ਦਾ ਸਿਲਸਿਲਾ ਅੱਜ ਖਤਮ ਹੋ ਗਿਆ। ਚੋਣ ਪ੍ਰਚਾਰ ਅੱਜ ਤੋਂ ਖਤਮ ਹੋ ਗਿਆ, ਅੱਜ ਬੰਦ ਹੋ ਗਿਆ, ਕਿਉਂਕਿ PUNJAB ਸਮੇਤ 9 ਰਾਜਾਂ ਦੀਆਂ 99 ਸੀਟਾਂ ਦੇ ਲਈ ਚੋਣ 30 ਤਰੀਕ ਨੂੰ ਹੋਏਗੀ। 30 ਅਪ੍ਰੈਲ ਨੂੰ ਵੋਟਾਂ ਹੋਣਗੀਆਂ। ਇਸ ਦੇ ਲਈ ਚੋਣ ਪ੍ਰਚਾਰ ਅੱਜ ਖਤਮ ਕਰ ਦਿੱਤਾ ਗਿਆ ਹੈ। ਹੁਣ ਲੋਕ ਉਮੀਦਵਾਰ ਰੋਡ ਸ਼ੋਅ ਤੇ ਸਿਆਸੀ ਰੈਲੀਆਂ ਨਹੀਂ ਕਰ ਸਕਣਗੇ। 30 ਅਪ੍ਰੈਲ ਨੂੰ PUNJAB ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। 30 ਅਪ੍ਰੈਲ ਨੂੰ 1 ਕਰੋੜ 95 ਲੱਖ ਵੋਟਰ PUNJAB ਦੇ ਉਮੀਦਵਾਰਾਂ ਦੀ ਸਿਆਸੀ ਕਿਸਮਤ ਦਾ ਫੈਸਲਾ ਕਰਨਗੇ। PUNJAB ਦੇ ਵਿੱਚ ਕੁੱਲ 13 LOK SABHA ਹਲਕੇ ਨੇ, ਜਿਨ੍ਹਾਂ ਦੇ ਵਿੱਚ 253 ਉਮੀਦਵਾਰਾਂ ਦੀ ਕਿਸਮਤ ਦਾਅ ਤੇ ਹੈ। 60,000 PUNJAB police ਦੇ ਜਵਾਨ ਸੁਰੱਖਿਆ ਲਈ ਤਾਇਨਾਤ ਕੀਤੇ ਗਏ ਨੇ। 197 ਨੀਮ ਸੁਰੱਖਿਆ ਬਲਾਂ ਦੀਆਂ ਕੰਪਨੀਆਂ ਦੇ ਹੱਥ PUNJAB ਦੀ ਸੁਰੱਖਿਆ। 9 ਸੂਬਿਆਂ ਲਈ 99 ਸੀਟਾਂ ਲਈ ਚੋਣ ਪ੍ਰਚਾਰ ਖਤਮ ਹੋ ਗਿਆ ਹੈ। ਰੋਡ ਸ਼ੋਅ ਅਤੇ ਚੋਣ ਰੈਲੀਆਂ ਦਾ ਸਿਲਸਿਲਾ ਅੱਜ ਖਤਮ ਹੋ ਗਿਆ। ਹੁਣ ਉਮੀਦਵਾਰ ਘਰ ਘਰ ਜਾ ਕੇ ਹੀ ਚੋਣ ਪ੍ਰਚਾਰ ਕਰ ਸਕਦੇ ਨੇ। 30 ਤਾਰੀਖ ਨੂੰ PUNJAB ਦੇ ਵਿੱਚ ਚੋਣਾਂ ਹੋਣੀਆਂ ਨੇ। ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। PUNJAB ਦੇ ਵਿੱਚ ਕੁੱਲ 22,018 ਪੋਲਿੰਗ ਸਟੇਸ਼ਨ ਬਣਾਏ ਗਏ ਨੇ। 60,000 PUNJAB police ਦੇ ਜਵਾਨ ਸੁਰੱਖਿਆ ਲਈ ਤਾਇਨਾਤ ਕੀਤੇ ਗਏ ਨੇ।